ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੇਂ ਵਲੌਗ ਵਿੱਚ। ਤੇ ਬਾਈ ਆਪਾਂ ਨੇ ਖੋਲ੍ਹਿਆ ਅੱਜ ਨਵਾਂ ਚੈਨਲ, ਪਹਿਲਾ ਵਲੌਗ ਪਾਉਣ ਲੱਗਿਆ ਜੀ। ਆ ਗਈ ਗੱਡੀ, ਆਪਾਂ ਹੁਣ ਉਤਾਰਾਂਗੇ ਸਮਾਨ। ਜੀ ਆਏ ਜੀ,
ਹਾਂਜੀ
ਇਹ ਲਿਆਂਦਾ ਹੀ ਸਮਾਨ ਜੀ ਬਾਈ।
ਹਾਂਜੀ ਹਾਂ, ਉਹ ਵੀ। ਹਾਂਜੀ, ਅਸੀਂ ਨੇ ਅੱਜ ਆਹ ਸਮਾਨ ਲਿਆਂਦਾ ਜੀ।
ਆਹ ਸਮਾਨ ਲਿਆਂਦਾ ਜੀ, ਇਹਦੇ ਵਿੱਚ ਪਾਣੀ ਠੰਡਾ ਰਹਿੰਦਾ, ਮਿੱਟੀ ਦੇ ਘੜੇ ਆ ਜੀ ਇਹ।
ਅੱਛਾ ਜੀ, ਕਿੰਨਾ ਕੁ ਪਾਣੀ ਠੰਡਾ ਰਹਿੰਦਾ ਜੀ ਇਹ ਚ?
ਪਾਣੀ ਰਹਿੰਦਾ ਹੀ ਯਾਨੀ ਕਿ ਸਿੰਪਲ ਹੀ ਰਹਿੰਦਾ, ਪਰ ਉਹ ਵਧੀਆ ਜੀ ਪਾਣੀ ਪੀਣੇ ਨੂੰ ਘੜੇ।
ਅੱਛਾ ਜੀ, ਇਹ ਸਿਹਤ ਲਈ ਵੀ ਵਧੀਆ ਰਹਿੰਦਾ।
ਹਾਂਜੀ ਹਾਂ, ਘੜੇ ਦਾ ਪਾਣੀ ਐਨ ਵਧੀਆ ਰਹਿੰਦਾ ਹੀ ਪੀਣੇ।
ਅੱਛਾ ਜੀ, ਤੇ ਆਹ ਇੱਕ ਆਪਾਂ ਨੇ ਆਹ ਵੀ ਲਿਆਂਦਾ ਜੀ।
ਇਹ ਕਿਆ ਚੀਜ਼ ਹੈ ਜੀ?
ਇਹ ਸਬਜ਼ੀ ਬਣਾਉਣ ਵਾਸਤੇ ਲਿਆਂਦੀ ਜੀ ਤੌੜੀ।
ਤੌੜੀ ਜੀ, ਤੌੜੀ ਤੌੜੀ ਕਹਿੰਦੇ ਆ ਜੀ ਇਹਨੂੰ।
ਹਾਂ ਜੀ। ਅੱਛਾ ਜੀ, ਅੱਛਾ, ਤੇ ਇਹ ਵੀ ਲਿਆਂਦਾ ਆਪਾਂ ਨੇ।
ਇੰਡੀਆ ਇੰਡੀਆ ਰੱਖੀਆਂ ਪਈਆਂ ਨੇ ਜੀ।
ਅੱਛਾ ਜੀ, ਅੱਛਾ। ਹਾਂ, ਇੰਡੀਆ ਦਾ ਸਮਾਨ ਤਾਂ ਹੀ ਆਪਾਂ ਨੇ, ਆਪਾਂ ਇੱਥੇ ਸਿਹਤ ਦਾ ਖਿਆਲ ਰੱਖਦੇ ਹਾਂ ਆਪਣੀ ਦਾ।
ਉਰੇ ਹੀ ਮਿਲ ਹੀ ਜਾਂਦਾ ਜੀ ਇੰਡੀਆ ਦਾ ਸਮਾਨ।
ਅੱਛਾ ਜੀ, ਅੱਛਾ। ਹੋਰ ਕੀ ਕੀ ਰੱਖਿਆ ਬਾਈ ਆਪਾਂ ਨੇ?
ਆਪਣੇ
ਹਾਂਜੀ, ਆ ਗਰੋਸਰੀ ਆ ਆਪਣੀ।
ਭਾਜੀ ਬੋਲੋ।
ਹਾਂਜੀ, ਆ ਸਮਾਨ ਰੱਖਿਆ ਵਾ ਆਪਣਾ।
ਆਹ ਆਪਣੀ ਗਰੋਸਰੀ ਆ ਜੀ ਤਬੀਨ।
ਅੱਛਾ ਜੀ,
ਹਾਂ,
ਆਹ ਆਈਸਕ੍ਰੀਮਾਂ ਵੀ ਰੱਖੀਆਂ ਹੋਈਆਂ ਜੀ।
ਸਾਰਾ ਸਮਾਨ ਆ ਜੀ ਪੰਜਾਬੀ ਕਲਚਰ ਦਾ ਸਾਰਾ A to Z।
ਅੱਛਾ ਜੀ, ਹੋਰ ਕੀ ਕੀ ਰੱਖਿਆ ਜੀ ਆਪਾਂ ਨੇ?
ਇੱਧਰ ਆ ਵੀ ਹੈ ਜੀ ਸਾਰਾ ਸਮਾਨ ਆਪਣਾ ਹਰਿਮੰਦਰ ਸਾਹਿਬ ਹੋ ਗਿਆ, ਦਰਬਾਰ ਸਾਹਿਬ, ਇੱਧਰ ਆ ਵੀ ਆਲ ਡਰਾਈਵਰ।
ਅੱਛਾ ਜੀ, ਆਹ ਆਹ ਬਹੁਤ ਵਧੀਆ ਬਣਾਇਆ ਬਾਈ। ਆਹ ਦੇਖੋ ਜੀ, ਡਸਟ ਤੋਂ ਵੀ ਬਚਾਇਆ ਹੋਇਆ ਆਪਣਾ।
ਹਾਂਜੀ ਹਾਂਜੀ, ਤੇ ਲਹਿਦਾ ਹੀ ਰੱਖਿਆ ਬਣਾ ਕੇ ਇੱਕ ਸਾਈਡ ਦਰਬਾਰ ਸਾਹਿਬ ਦਾ, ਧਾਰਮਿਕ ਚੀਜ਼ਾਂ ਜੀ।
ਠੀਕ ਹੈ ਜੀ, ਠੀਕ ਹੈ। ਇਹ ਬਹੁਤ ਵਧੀਆ ਕਰਿਆ ਹੋਇਆ ਬਾਈ ਜੀ।
ਤੇ ਟਰੈਕਟਰ ਵੀ ਹੈਗੇ ਟਰੱਕਾਂ ਵਾਲਿਆਂ ਵਾਸਤੇ, ਜੋ ਵੀ ਹੈ ਸਾਰੇ ਟਰੈਕਟਰ,
ਆਹ ਦੇਖੋ ਜੀ, ਟਰੱਕਾਂ ਵਾਲੇ ਵੀਰਾਂ ਵਾਸਤੇ ਟਰੈਕਟਰ ਵੀ ਰੱਖੇ ਹੋਏ ਨੇ ਵੀਰਾਂ ਨੇ।
ਸਾਰਾ ਕੁਝ ਆ ਜੀ A to Z। ਹਾਂਜੀ ਜੀ, ਆਪਾਂ ਨੇ ਆਹ ਸਮਾਨ ਲਿਆਂਦਾ ਜੀ, ਥੋੜਾ ਹੀ ਹੈ ਜੀ, ਆਹ ਤੌੜੀ ਆ ਜੀ, ਆਹ ਆਪਣੇ ਵਰਕਰ ਆ ਜੀ।
ਇਹ ਸਬਜ਼ੀ ਬੜੀ ਘੈਂਟ ਬਣੀ। ਆਪਾਂ ਇੱਥੇ ਸਾਰੇ ਜਣੇ ਇਕੱਠੇ ਰਲ ਕੇ ਕੰਮ ਕਰਦੇ ਆ ਜੀ। ਤੇ ਭਾਈ ਲਿਆਂਦਾ ਹੀ ਆ ਅੱਜ ਸਮਾਨ ਵਧੀਆ।
ਹਾਂ ਹੀ ਹਾਂ, ਲਿਆਂਦਾ।
ਆਹ ਤੌੜੀ, ਆਹ ਲੀਚੀ ਜੂਸ ਵੀ ਹੈ। ਸਾਰੀ ਗਰੋਸਰੀ ਆਪਣੀ ਹੋਈ ਆਪਾਂ। ਦੇਖੋ ਇੱਧਰ ਠੰਡੇ ਪਏ ਨੇ, ਫਲ ਫਰੂਟ, ਸਬਜ਼ੀਆਂ, ਸਾਰਾ ਕੁਝ ਆ। ਇੱਧਰ ਆ ਡਰਾਈ ਫਰੂਟ ਆ ਗਏ, ਇੱਧਰ ਨਮਕੀਨ ਆ ਗਈ। ਇੰਡੀਆ ਵਾਲਾ ਸਾਰਾ ਸਮਾਨ ਉਰੇ A to Z ਮਿਲਦਾ। ਇੰਡੀਆ ਦੀਆਂ ਨਮਕੀਨਾਂ ਹੋ ਗਈਆਂ ਤੇ ਇੱਧਰ ਆ ਕੱਪੜੇ ਕੁੱਪੜੇ ਹੋ ਗਏ ਇੰਡੀਆ ਵਾਲੇ, ਸਾਰਾ A to Z ਸਮਾਨ ਮਿਲਦਾ ਜੀ ਆਪਣੀ ਗਰੋਸਰੀ ਤੇ।
ਹਾਂ, ਠੀਕ ਹੈ ਸਰ, ਮੁਸ਼ਕਲ ਨਹੀਂ ਹੈ, ਫਰੈਸ਼ ਵਾਲਾ ਬਣਾਉਣਾ ਪੂਰਾ ਹੈ। ਗਰੋਸਰੀ ਹੈਗੀ ਜੀ ਆਪਣੀ ਅਲਸਰਮ ਚ, ਦੀਪਾ ਏਰੀਆ ਇਹ।
ਠੀਕ ਠੀਕ ਹੈ ਜੀ।
ਬਸ।
ਦੱਸਿਓ ਜੀ ਦੁਬਾਰਾ ਇੱਕ ਕਿੰਨਾ ਐਡਰੈਸ
ਇੱਕ ਮਿੰਟ ਸਰ, ਕਰਿਆ ਤਾਂ ਨਹੀਂ ਸ਼ੁਰੂ?
ਜੀ। ਆਪਾਂ ਉਰੇ ਸਾਰੇ ਜਣੇ, ਤਿੰਨ ਚਾਰ ਜਣੇ ਜੀ ਆਪਾਂ ਮਿਲ ਕੇ ਕੰਮ ਕਰਦੇ ਜੀ ਉਰੇ।
ਭਾਈ ਉਹ ਵੀ ਸਮਾਨ ਕੀ ਕਹਿੰਦੇ ਆਪਣਾ ਰਹਿੰਦਾ ਵਾ ਤੇ ਆਪਾਂ ਉਹਦੀ ਵੀ ਸੈਟਿੰਗ ਕਰਨੀ ਆ।
ਠੀਕ ਹੈ ਜੀ, ਕੋਈ ਨਾ, ਟਾਈਮ ਕੱਢ ਕੇ ਆਪਾਂ ਕਰ ਲਾਂਗੇ।
ਤੇ
ਤੇ ਬਾਈ ਆਪਾਂ ਜੀ ਆਪਣਾ ਐਡਰੈਸ ਦੱਸ ਦਿਓ ਜੀ, ਸਾਰੇ ਜਣੇ ਕਿੱਥੇ ਦੇ ਰਹਿਣ ਵਾਲੇ
ਤੇ ਆਪਾਂ ਨੂੰ ਸਮਾਨ ਇਹ ਤੇਰੇ
ਅਸੀਂ
ਦੱਸੋ ਜੀ।
ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ ਜੀ, ਇੰਡੀਆ ਪੰਜਾਬ ਤੋਂ।
ਪੰਜਾਬ ਤੋਂ, ਇੰਡੀਆ ਤੋਂ ਕਿਹੜੀ ਜਗ੍ਹਾ ਜੀ?
ਅਸੀਂ ਪਟਿਆਲੇ ਦੇ ਰਹਿਣ ਵਾਲੇ ਹਾਂ।
ਅੱਛਾ ਜੀ। ਤੇ ਤੁਸੀਂ ਜੀ ਭਾਜੀ?
ਤੇ ਇੱਥੇ ਜੂ
ਲੁਧਿਆਣੇ ਮੇਨ ਖਾਸ।
ਅੱਛਾ ਜੀ। ਤੇ ਬਾਈ ਸਾਰੇ ਉਰੇ ਆਪਣੇ ਪੰਜਾਬੀ ਬੰਦੇ ਆ ਜੀ, ਤੇ ਸਾਰਿਆਂ ਉਰੇ ਟਰੱਕਾਂ ਵਾਲਿਆਂ ਦਾ ਸਮਾਨ ਜ਼ਿਆਦਾ ਮਿਲਦਾ ਜੀ ਹਨਾ ਜੀ, ਡੈਕੋਰੇਸ਼ਨ ਵਾਲਾ
ਹਾਂਜੀ ਹਾਂਜੀ।
ਤੇ ਝਾਲਰਾਂ ਝੂਲਰਾਂ ਹੋ ਗਈਆਂ ਜੀ, ਸਾਰਾ ਕੁਝ ਮਿਲ ਰਿਹਾ ਜੀ ਉਰੇ। ਝਾਲਰਾਂ ਹੋ ਗਈਆਂ, ਬਾਜ ਹੋ ਗਿਆ, ਟਰੱਕ ਵੀ ਹੈਗੇ ਨੇ, ਗੱਡੀ ਹੋ ਗਈ, ਬਾਕੀ ਡੈਕੋਰੇਸ਼ਨ ਵਾਲਾ ਸਾਰਾ ਸਿਸਟਮ ਮਿਲ ਰਿਹਾ।
ਬਸ ਆਪਣਾ
ਤੇ ਜੀ ਆਪਣਾ ਐਡਰੈਸ ਦੱਸ ਦਿਓ ਮੇਨ।
ਅਸੀਂ ਯੂਏਈ ਰਹਿੰਦੇ ਹਾਂ ਜੀ ਇੱਥੇ, ਅਹ ਫਜੀਰਾ ਏਰੀਆ ਹੈ, ਫਜੀਰਾ ਸਿਟੀ ਆ ਤੇ ਤਬੀਨ ਏਰੀਆ ਹੈ।
ਠੀਕ ਆ ਜੀ। ਅਤੇ ਬਹੁਤ ਘੈਂਟ ਚੀਜ਼ਾਂ ਪਈਆਂ ਨੇ ਜੀ ਉਰੇ, ਸਾਰਾ ਕੁਝ ਪਿਆ ਜੀ A to Z।
Kurkure ਵੀ ਮਿਲਦੇ ਆ ਇੱਥੇ, ਕੁਰਕੁਰੇ ਵੀ ਮਿਲਦੇ ਆ ਜੀ।
ਹਾਂ, ਇੰਡੀਆ ਵਾਲਾ ਸਾਰਾ ਸਮਾਨ ਮਿਲਦਾ, ਇੰਡੀਆ ਵਾਲਾ ਆਹ ਸਾਰਾ। ਉਹ ਆ ਹੋ ਗਿਆ, ਨਟ ਕਰੈਕਨ ਹੋ ਗਿਆ, ਪਾਰਲੇ ਜੀ ਹੋ ਗਿਆ, ਸਾਰੇ ਬਿਸਕੁਟ ਮਿਲਦੇ ਨੇ, ਗੁੱਡ ਹੈਪੀ।
ਜੀ। ਅੱਜ ਦਾ ਬਲੌਗ ਇੰਨਾ ਕੁ, ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਸਤਿ ਸ੍ਰੀ ਅਕਾਲ। ਤੇ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਅਸੀਂ ਨਵਾਂ ਚੈਨਲ ਖੋਲਿਆ ਜੀ, ਤੇ ਲਾਈਕ ਐਂਡ ਸ਼ੇਅਰ ਕਰ ਦਿਓ ਜੀ ਸਾਰੇ ਜਣੇ।